ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਘੋਤੜਾ। ਦਰਸ਼ਕੋ, ਅੱਜ ਤੁਹਾਡੇ ਵਾਸਤੇ ਇੱਕ ਖੁਸ਼ਖਬਰੀ ਲੈ ਕੇ ਆਏ ਆ। ਉਹ ਖੁਸ਼ਖਬਰੀ ਕੀ ਆ? ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਅੱਜ ਅਸੀਂ ਪਹੁੰਚੇ ਹਾਂ ਜੀ ਨਡਾਲਾ ਤੋਂ ਬੇਗੋਵਾਲ ਰੋਡ, ਨਜ਼ਦੀਕ ਬਿਜਲੀ ਘਰ। ਤੁਹਾਨੂੰ ਦੱਸਣਾ ਚਾਹਾਂਗੇ, ਅੱਜ ਸਾਡੇ ਪਿੰਡ ਵਾਸੀ ਇੱਕ ਸਾਡੇ ਵੀਰ ਨੇ ਜਿਹੜੀ ਬਹੁਤ ਵਧੀਆ ਸੋਚ ਜਿਹੜੀ ਉਹਨੇ ਸੋਚੀ ਆ ਕਿ ਮੈਂ ਇੱਥੇ ਰਹਿ ਕੇ ਆਪਣੀ ਜਿਹੜੀ ਵਧੀਆ ਵਧੀਆ ਕੰਮ ਕਰਨਾ, ਵਧੀਆ ਢੰਗ ਨਾਲ ਕੰਮ ਕਰਨਾ। ਉਹ ਕੰਮ ਕੀ ਹੈ, ਉਹਦੇ ਬਾਰੇ ਵੀ ਮੈਂ ਥੋੜੀ ਜਿਹੀ ਤੁਹਾਨੂੰ ਜਾਣਕਾਰੀ ਦੇਵਾਂ। ਪਿੱਛੇ ਇੱਕ ਸ਼ੋਰੂਮ ਖੁੱਲਾ ਨਡਾਲੇ ਦੇ ਵਿੱਚ, ਨਡਾਲਾ ਤੋਂ ਬੇਗੋਵਾਲ ਰੋਡ ਤੇ। ਸ਼ੋਰੂਮ ਦਾ ਕੀ ਨਾਮ ਹੈ? APPLE COLLECTION। ਤੁਸੀਂ ਦੇਖ ਸਕਦੇ ਹੋ, ਸ਼ੋਰੂਮ ਤਾਂ ਤੁਸੀਂ ਬਹੁਤ ਦੇਖੇ ਹੋਣਗੇ ਕੱਪੜਿਆਂ ਦੇ, ਹੋਰ ਵੀ ਚੀਜ਼ਾਂ ਦੇ, ਪਰ ਆਹ ਜਿਹੜਾ ਸ਼ੋਰੂਮ ਜਿਹੜਾ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਬਹੁਤ ਖੂਬਸੂਰਤ ਜਿਹੜਾ ਸ਼ੋਰੂਮ ਆ, ਆਹ ਬਾਈ ਨੇ ਜਿਹੜਾ ਖੋਲਿਆ ਹੋਇਆ ਵਾ। ਕੱਪੜੇ ਬ੍ਰਾਂਡਡ ਕੱਪੜੇ ਰੱਖੇ ਆ, ਸਾਰਾ ਕੁਝ ਬ੍ਰਾਂਡ ਜਿਹੜਾ A ਤੋਂ Z ਤੱਕ ਸਾਰਾ ਬ੍ਰਾਂਡਡ ਕੱਪੜਾ ਰੱਖਿਆ ਹੋਇਆ। ਅੱਜ ਜਿਹੜਾ ਤੁਸੀਂ ਸ਼ੋਰੂਮ ਖੋਲਿਆ, ਕੀ ਤੁਹਾਡੇ ਸ਼ੋਰੂਮ ਦਾ ਨਾਮ ਆ?
ਭਾਈ, ਇਹਦਾ ਨਾਮ APPLE COLLECTION ਹੈ ਜੀ।
ਅੱਛਾ, ਤੇ ਕਿੱਥੇ ਕੁ ਖੁੱਲਿਆ, ਇਹਦੇ
ਭਾਈ ਆਪਣਾ ਬੇਗੋਵਾਲ ਰੋਡ ਤੇ ਹੈ ਜੀ, ਪੀਰਾਂ ਜਗ੍ਹਾ ਦੇ ਨਾਲ, ਬਿਜਲੀ ਦਫ਼ਤਰ ਕੋਲ।
ਠੀਕ ਹੈ। ਕਿਹੜੀਆਂ ਜਿਹੜੀਆਂ ਸ਼ੋਰੂਮ ਦੇ ਅੰਦਰ ਜਿਹੜੀਆਂ ਲੋਕਾਂ ਵਾਸਤੇ ਜੀਨਸ ਹੋ ਗਏ ਜਾਂ ਟੀ-ਸ਼ਰਟਾਂ ਹੋ ਗਈਆਂ, ਕਿਹੜੀ ਕਿਹੜੀਆਂ ਰੱਖੇ, ਕਿਹੜੇ ਕਿਹੜੇ ਬ੍ਰਾਂਡ ਤੁਸੀਂ ਰੱਖੇ, ਉਹਦੇ ਬਾਰੇ
ਬ੍ਰਾਂਡ ਭਾਜੀ, ਹਾਂਜੀ ਭਾਈ, ਬ੍ਰਾਂਡ ਭਾਈ ਆਪਣੇ ਕੋਲ ਸਾਰੇ ਆ। ਤੇ ਆ ਜਾਓ ਭਾਈ, ਤੁਹਾਨੂੰ ਆਪਾਂ ਸ਼ਾਪ ਦਾ ਦਿਖਾ ਦਿੰਦੇ ਸ਼ਾਪ ਹੀ ਤੁਹਾਨੂੰ ਕੋਈ। ਬ੍ਰਾਂਡ ਭਾਈ ਸਾਰੇ ਆਪਣੇ ਕੋਲ, ਅੰਡਰ ਆਰਮ ਸਾਰੇ, ਨਾਈਕੀ ਬ੍ਰਾਂਡ ਸਾਰਾ, ਐਡੀਡਾਸ ਸਾਰੇ ਹੈਗੇ ਆ ਜੀ ਆਪਣੇ ਕੋਲ। ਟਾਈ ਸਪੋਰਟਸ ਦੀਆਂ ਪਜਾਮੇ ਆ ਜੀ, ਸ਼ਰਟਾਂ ਆ ਜੀ ਆਪਣੇ ਕੋਲ, ਟੀ-ਸ਼ਰਟ ਸਾਰਾ ਕੁਝ, ਸ਼ਰਟਾਂ।
ਦਿਖਾਓ, ਦਿਖਾਓ।
ਆਹ ਪੈਂਟਾਂ ਭਾਈ ਆਪਣੇ ਕੋਲ ਸਾਰੀਆਂ, ਸਾਰਾ ਭਾਈ ਫਸਟ ਕਾਪੀ ਮਾਲ ਆ ਜੀ। ਕੱਪੜੇ ਦੇ ਨਾਲ ਗਾਰੰਟੀ ਵੀ ਮਿਲੂਗੀ ਭਾਜੀ। ਹਾਂਜੀ, ਹਾਂਜੀ ਭਾਈ।
ਬ੍ਰਾਂਡ ਹੀ ਆ ਮਤਲਬ ਕਿ?
ਸਾਰਾ ਬ੍ਰਾਂਡ ਹੀ ਹੈ ਭਾਈ, ਫਸਟ ਕਾਪੀ ਆ ਸਾਰੀ।
ਜੇ ਪ੍ਰਾਈਸ ਦੀ ਕੀਤੀ ਹੈ, ਪ੍ਰਾਈਸ ਵੀ ਬਿਲਕੁਲ ਜਾਇਜ਼।
ਪ੍ਰਾਈਸ ਭਾਈ ਨਾਰਮਲ ਹੀ ਆ ਕਿਉਂਕਿ
ਅੱਜ ਤੁਹਾਡੇ ਸ਼ੋਰੂਮ ਦੀ ਓਪਨਿੰਗ ਆ।
ਹਾਂਜੀ ਭਾਜੀ।
APPLE COLLECTION ਦੀ, ਕਿੰਨੀ ਕੁ ਖੁਸ਼ੀ ਅੱਜ ਓਪਨਿੰਗ?
ਭਾਜੀ ਬਹੁਤ ਖੁਸ਼ੀ ਆ ਆਪਾਂ ਨੂੰ ਸਾਰਿਆਂ ਨੂੰ, ਹਾਂਜੀ, ਬਹੁਤ ਵਧੀਆ ਲੱਗਾ ਸਾਰਿਆਂ ਨੂੰ।
ਤੇ ਜੇ ਪਰਫਿਊਮ ਤੁਸੀਂ ਰੱਖੇ ਹੋਏ, ਪਰਫਿਊਮ ਦਾ ਕੀ ਕੀ ਪ੍ਰਾਈਸ ਜਾਂ ਉਹਦਾ ਥੋੜਾ ਚਲੋ ਆਪਾਂ ਬਾਅਦ 'ਚ ਪੁੱਛਾਂਗੇ, ਪਰ ਫਿਰ ਵੀ ਕਿਹੜੀ ਕਿਹੜੀ ਕੰਪਨੀ ਦੇ ਜਿਹੜੇ
ਪਰਫਿਊਮ ਭਾਜੀ ਆਪਣੇ ਕੋਲ ਡੈਵਲ ਦਾ ਜੀ, ਰੋਇਲ ਕਿੰਗ ਦਾ ਜੀ, ਤੇ ਹਾਂਜੀ ਭਾਜੀ, ਆਹ ਦੇਖੋ ਜੀ, ਆਹ ਸਾਰੇ ਬ੍ਰਾਂਡ ਹੀ ਆ ਜੀ ਭਾਈ।
ਦਿਖਾਓ ਮਾੜਾ ਜਿਹਾ ਇੱਕ ਚੱਕ।
ਆਹ ਭਾਈ ਡੈਵਲ ਦਾ ਜੀ।
ਕੈਪ ਵੀ ਰੱਖੀਆਂ ਹੋਈਆਂ?
ਹਾਂਜੀ, ਹਾਂਜੀ, ਕੈਪ ਆਈ ਭਾਈ, ਟੋਮੀ, ਬਰਬਰੀ, ਐਡੀਡਾਸ, ਨਾਈਕੀ, ਸਾਰਾ ਕੁਝ ਪਿਆ ਜੀ।
ਰੇਟ ਦੀ ਆਪਾਂ ਗੱਲ ਕਰੀਏ, ਪ੍ਰਾਈਸ ਦੀ ਜੇ ਕਰੀਏ ਥੋੜਾ।
ਰੇਟ ਭਾਈ ਸਾਰਾ ਜੈਨੂਅਨ ਹੀ ਹੈ ਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, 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 ਹਾਂਜੀ।
ਠੀਕ।
ਹਾਂਜੀ।
ਚਲਾਓ ਫਿਰ ਇੱਧਰ, ਉਹ ਵੀ ਦਿਖਾਓ ਥੋੜੇ ਆਪਣੇ ਟੀ-ਸ਼ਰਟਾਂ ਜਾਂ ਕਾਲਰ ਵਾਲੀਆਂ।
ਹਾਂਜੀ ਭਾਈ। ਆਹ ਭਾਈ ਸ਼ਰਟ ਆ ਜੀ।
ਇਹ ਵੀ ਬ੍ਰਾਂਡ ਦੀ ਆ ਜੀ?
ਸਾਰਾ ਬ੍ਰਾਂਡ ਹੀ ਹੈ ਭਾਈ, ਫਸਟ ਕਾਪੀ ਹੈ ਜੀ ਸਾਰਾ। ਆਹ ਯਾਰਾ ਦੀ ਸ਼ਰਟ ਆ ਜੀ। ਹਾਂਜੀ ਭਾਈ।
ਜੇ ਕਿਸੇ ਨੇ ਇਹ ਕੱਪੜੇ ਲੈਣੇ ਹੋਣ ਤੇ ਕਿਸ ਥਾਂ ਦਾ ਕੀ ਐਡਰੈਸ, ਇੱਕ ਵਾਰੀ ਤੁਸੀਂ ਫੇਰ ਬੋਲ ਦਿਓ।
ਐਡਰੈਸ ਭਾਈ ਬੇਗੋਵਾਲ ਤੇ ਆਪਣੇ ਬੇਗੋਵਾਲ ਰੋਡ ਆ ਜੀ। ਤੇ ਹਾਂਜੀ, ਨਡਾਲਾ ਤੋਂ ਬੇਗੋਵਾਲ ਰੋਡ ਆ ਜੀ, ਪੀਰਾਂ ਦੀ ਜਗ੍ਹਾ ਨਾਲ ਤੇ ਬਿਜਲੀ ਦਫ਼ਤਰ, ਹਾਂਜੀ ਭਾਈ ਨਾਲ।
ਨਡਾਲਾ ਤੋਂ ਬੇਗੋਵਾਲ ਰੋਡ। ਠੀਕ।
ਹਾਂਜੀ।
ਤੇ ਪਜਾਮਿਆਂ ਦੀ ਗੱਲ ਕਰੀਏ, ਪਜਾਮੇ ਜਿਹੜੇ ਸਪੋਰਟਸ ਤੁਸੀਂ ਰੱਖੇ, ਉਹ ਵੀ ਥੋੜੇ ਜਿਹੇ ਦਿਖਾਓ।
ਹਾਂਜੀ, ਹਾਂਜੀ।
ਤੇ ਕਮਰ ਦੀ ਆਪਾਂ ਗੱਲ ਕਰੀਏ, ਕਿੰਨੀ ਕਮਰ ਤੋਂ ਕਿੰਨੀ ਕਮਰ ਤੱਕ ਜਿਹੜੇ ਪਜਾਮੇ ਜਿਹੜੇ?
ਕਮਰ ਭਾਈ XXL ਤੱਕ ਸਾਰਾ ਮਾਲ ਮਿਲ ਜੂਗਾ, XXL, 3XL ਤੱਕ ਮਿਲ ਜੂਗਾ ਸਾਰਾ ਹੀ। ਹਾਂਜੀ ਭਾਈ।
ਤੇ ਇਸ ਸ਼ੋਰੂਮ ਦੀ ਆਪਾਂ ਗੱਲ ਕਰੀਏ, ਕਿੰਨੇ ਵਜੇ ਤੋਂ ਲੈ ਕੇ ਜਿਹੜੀ ਸਵੇਰੇ ਜਿਹੜੀ ਤੁਹਾਡੀ ਓਪਨਿੰਗ ਹੋਏਗੀ ਤੇ ਸ਼ਾਮ ਤੱਕ?
ਸਵੇਰੇ ਭਾਈ 9 ਵਜੇ ਤੋਂ ਲੈ ਕੇ ਤੇ ਸ਼ਾਮ ਨੂੰ 9 ਵਜੇ ਤੱਕ ਓਪਨ ਹੀ ਰਹੂਗਾ।
ਖੁੱਲ੍ਹਾ ਹੀ ਰਹੇਗਾ, ਹਨਾ?
ਹਾਂਜੀ, ਹਾਂਜੀ, ਖੁੱਲ੍ਹਾ ਹੀ ਰਹੂਗਾ।
ਠੀਕ।
ਹਾਂਜੀ, ਵਿਜ਼ਿਟ ਕਰੋ ਇੱਕ ਵਾਰੀ, ਮੌਕਾ ਦਿਓ ਇੱਕ ਵਾਰੀ ਸੇਵਾ ਦਾ ਭਾਈ।
ਇੱਕ ਵਾਰੀ ਪੂਰੀ ਸਪੋਰਟ ਕਰੋ ਭਰਾ।
ਹਾਂਜੀ, ਹਾਂਜੀ ਭਾਈ, ਸਪੋਰਟ ਕਰੋ ਇੱਕ ਵਾਰੀ ਪੂਰੀ।
ਇੱਕ ਵਾਰੀ ਆਪਣਾ ਨੰਬਰ ਬੋਲ ਦਿਓ।
ਮੇਰਾ ਨੰਬਰ ਭਾਈ 7696602048 ਹੈ ਜੀ। ਹਾਂਜੀ ਭਾਈ।
ਵੀਰ ਨੇ ਇੱਥੇ APPLE COLLECTION ਦੀ ਸ਼ਾਪ ਨਿਊ ਓਪਨ ਕੀਤੀ ਹੈ, ਜਿਹਦੇ ਵਿੱਚ ਨਿਊ ਬ੍ਰਾਂਡਡ ਕੱਪੜੇ, ਪੈਂਟਾਂ, ਸ਼ਰਟਾਂ, ਨਿਊ ਮਾਡਲ ਦੀਆਂ ਪੈਂਟਾਂ ਸ਼ਰਟਾਂ ਆਈਆਂ। ਆਪਣੇ ਸਾਰੇ ਇਲਾਕਾ ਨਿਵਾਸੀ, ਨਡਾਲਾ, ਭੁਲੱਥ, ਲਾਗੇ ਛਾਗੇ ਹੋਰ ਨਿੱਕੇ ਮੋਟੇ ਪਿੰਡ ਲੱਗਦੇ ਸਾਰੇ ਵੀਰਾਂ ਭਰਾਵਾਂ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ। ਨਿਊ ਨਿਊ ਮਾਡਲ ਦੀਆਂ ਪੈਂਟਾਂ ਸ਼ਰਟਾਂ ਨਵੇਂ ਮਾਡਲ ਦੀਆਂ ਲਿਆਂਦੀਆਂ ਜਾਂਦੀਆਂ, ਜਿਹਦੇ ਵਿੱਚ ਆਪਣੇ ਵੀਰ ਮਿਹਨਤ ਕਰ ਰਿਹਾ। ਆਪਣੇ ਜੇ ਬਾਹਰ ਲੋਕੀ ਅੱਜ ਕੱਲ੍ਹ ਨਵੀਂ ਯੂਥ ਜਿਹੜੀ ਜਾ ਰਹੀ ਹੈ, ਉਹਨਾਂ ਨਾਲੋਂ ਇਹ ਕਿ ਆਪਣਾ ਵੀਰ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦਾ। ਇਸ ਕਰਕੇ ਆਪਣੇ ਲੋਕਲ ਵੀਰ, ਲੋਕਲ ਆਪਣੇ ਭਰਾ ਨੂੰ ਸਪੋਰਟ ਜ਼ਰੂਰ ਕਰਨੀ ਚਾਹੀਦੀ ਹੈ। ਇਸ ਕਰਕੇ ਆਪਣੇ ਇੱਧਰ ਬੇਗੋਵਾਲ ਰੋਡ, ਨਡਾਲਾ ਖਾਸ, ਇੱਥੇ ਆਪਣੇ APPLE COLLECTION shop ਨਜ਼ਦੀਕ ਬਿਜਲੀ ਘਰ ਹੈਗਾ, ਉੱਥੇ ਆਪਣੀ ਸ਼ਾਪ ਖੁੱਲੀ।
ਨਜ਼ਦੀਕ ਬਿਜਲੀ ਦਾ।
ਤੁਸੀਂ ਅੰਦਰ ਵੀ ਮਾੜੀ ਆ ਕੇ ਨਿਗਾਹ ਮਾਰ ਸਕਦੇ ਹੋ। ਸਾਰਾ ਨਿਊ ਮਾਡਲ ਤਿਆਰ ਕੀਤਾ ਹੋਇਆ, ਪੈਂਟਾਂ ਸ਼ਰਟਾਂ ਸਭ ਲੱਗੀਆਂ ਹੋਈਆਂ ਨੇ, ਪਰਫਿਊਮ ਵਗੈਰਾ, ਟੋਪੀਆਂ ਵਗੈਰਾ ਸਾਰੀਆਂ ਤੁਹਾਨੂੰ ਮਿਲ ਸਕਦੀਆਂ। ਬਹੁਤ ਹੀ ਘੱਟ ਰੇਟ ਤੇ ਤੁਹਾਨੂੰ ਇੱਥੇ ਸਾਰੇ ਕੱਪੜੇ ਮਿਲਣਗੇ। ਆਪਣੇ ਵੀਰ ਦੀ ਦੁਕਾਨ ਹੈ, ਤੁਸੀਂ ਆਓ ਭਰਾਓ, ਤੁਹਾਡੀ ਸਪੋਰਟ ਚਾਹੀਦੀ ਹੈ। ਜਿੰਨੀ ਤੁਸੀਂ ਸਪੋਰਟ ਕਰੋਗੇ, ਆਪਣੇ ਜਿਹੜੇ ਲੋਕਲ ਵੀਰ ਰਹਿ ਰਹੇ, ਇਹਨਾਂ ਵੱਲ ਵੇਖ ਕੇ ਹੋਰ ਵੀ ਨਵੀਆਂ ਨਵੀਆਂ ਸ਼ੋਪਾਂ ਖੋਲਣਗੇ, ਬਾਹਰ ਜਾਣ ਤੋਂ ਥੋੜਾ ਜਿਹਾ ਘੱਟ ਜਾਣਗੇ ਤੇ ਆਪਣਾ ਕੰਮ ਖੋਲਣਗੇ।
ਬਾਹਰ ਦਾ ਕ੍ਰੇਜ਼ ਘਟੇਗਾ।
ਤੁਸੀਂ ਇੱਥੇ ਲੋਕਲ ਵੀਰ ਦੀ ਸਪੋਰਟ ਜ਼ਰੂਰ ਕਰਿਆ ਕਰੋ। ਆਪਣੇ ਜਿੱਦਾਂ ਪਜਾਮੇ ਹੈਗੇ, ਜਿਮ ਵਾਸਤੇ ਪਜਾਮੇ, ਟੀ-ਸ਼ਰਟਾਂ ਆਈਆਂ ਵਾ, ਜੈਂਟਸ ਹੈਗੇ ਆ ਵੱਡੇ, ਕਈਆਂ ਦੇ ਜਿੱਦਾਂ ਖੁੱਲੇ ਕੱਪੜੇ ਜ਼ਿਆਦਾ ਹੈਲਦੀ ਸਰੀਰ ਹੈਗੇ, ਉਹਨਾਂ ਵਾਸਤੇ ਵੀ ਸਪੈਸ਼ਲ ਸਾਈਜ਼ ਲਿਆ ਕੇ ਰੱਖੇ ਹੋਏ ਆ। ਤੇ ਪੈਂਟਾਂ ਵੀ ਹੈਗੀਆਂ ਜਿਨ੍ਹਾਂ ਦੇ ਸਾਈਜ਼ ਨਹੀਂ ਮਿਲਦੇ, ਜਿੱਦਾਂ ਤੁਸੀਂ ਫੋਨ ਕਰਕੇ ਕਹਿ ਸਕਦੇ ਹੋ ਕਿ ਆਹ ਫੋਟੋ ਦੇ ਦੇ ਕੇ ਉਸ ਨਾਲ ਦਾ ਤੁਹਾਨੂੰ ਕੱਪੜੇ ਲਿਆ ਕੇ ਦੇਣਗੇ। ਸਪੈਸ਼ਲ ਬੁਕਿੰਗ ਤੇ ਵੀ ਕੱਪੜੇ ਮਿਲਣਗੇ। ਪਰਫਿਊਮ ਜਿਹੜਾ ਕਹੋਗੇ, ਫੋਟੋ ਦਿਓਗੇ, ਉਸੇ ਟਾਈਮ ਹੀ 24 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਅਵੇਲੇਬਲ ਕਰਾਇਆ ਜਾਊਗਾ।
ਭਾਜੀ, ਕਿਹੜੇ ਕਿਹੜੇ ਬ੍ਰਾਂਡ ਦੇ ਜਿਹੜੇ ਪਰਫਿਊਮ ਜਿਹੜੇ ਰੱਖੇ ਹੋਏ, ਉਹ ਵੀ ਥੋੜੀ ਥੋੜੀ ਜਿਹੀ ਦਰਸ਼ਕਾਂ ਨਾਲ ਸਾਂਝ ਪਾਓ ਆਪਣੇ।
ਪਰਫਿਊਮ ਭਾਜੀ ਸਾਰੇ ਬ੍ਰਾਂਡ ਦੇ ਆਲਰੇਡੀ ਹੈਗੇ। ਜੇ ਤੁਸੀਂ ਆਪਣੀ ਸਪੈਸ਼ਲ ਚੋਇਸ ਵੀ ਚਾਹੁੰਦੇ ਹੋ, ਤੁਸੀਂ ਸਾਨੂੰ ਨੈਟ ਤੇ ਫੋਟੋ ਡਾਊਨਲੋਡ ਕਰਕੇ ਦਿਓ, 48 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਅਵੇਲੇਬਲ ਕਰਾ ਦਿੱਤੇ ਜਾਣਗੇ।
ਜਿਹੜੀ ਜੀਨ ਦੀ ਆਪਾਂ ਗੱਲ ਕਰੀਏ, ਕਿਹੜੀ ਕਿਹੜੀ ਕੁਆਲਿਟੀ ਜਿਹੜੀ ਹੈ ਜੀਨ ਦੇ ਵਿੱਚ ਜਿਹੜੀ ਆ ਰਹੀ ਹੈ ਇਸ ਟਾਈਮ ਜਿਹੜੀ ਇੱਥੇ ਸ਼ੋਰੂਮ ਤੇ Apple COLLECTION ਦੇ?
ਵੈਸੇ ਤੇ ਭਾਜੀ ਸਟ੍ਰੇਟ ਜ਼ਿਆਦਾ ਚੱਲਦੀ ਹੈ, ਬਾਕੀ ਕਈਆਂ ਨੂੰ ਬੈਲ ਬਾਟਮ ਵਗੈਰਾ ਵੀ ਮਿਲ ਜਾਣਗੀਆਂ, ਠੀਕ ਹੈ। ਬੈਲ ਬਾਟਮ ਸਟ੍ਰੇਟ ਵਗੈਰਾ ਵੀ ਚਾਹੀਦੀਆਂ ਕਈਆਂ ਨੂੰ, ਕਈਆਂ ਨੂੰ ਬੂਟ ਕੱਟ ਵੀ ਚਾਹੀਦੀਆਂ, ਉਹ ਵੀ ਮਿਲ ਜਾਣਗੀਆਂ। ਡਿਜ਼ਾਈਨ ਆਪਣੇ ਕੋਲ ਸਾਰੇ ਹੀ ਹੈਗੇ ਆ।
ਸਟ੍ਰੈਚੇਬਲ
ਸਟ੍ਰੈਚੇਬਲ ਵੀ ਮਿਲ ਜਾਣਗੇ, ਨੌਨ ਸਟ੍ਰੈਚੇਬਲ ਵੀ ਮਿਲ ਜਾਣਗੇ। ਹਾਂ, ਬਾਕੀ ਵੱਧ ਚੜ੍ਹ ਕੇ ਸਪੋਰਟ ਕਰੋ ਵੀਰ ਦੀ। ਲੋਕਲ ਬ੍ਰਾਂਚ ਪਾਈ ਏ, ਨਡਾਲੇ ਪਾਈ, ਬੇਗੋਵਾਲ ਰੋਡ, ਨਜ਼ਦੀਕੀ ਨਡਾਲਾ।
ਸ਼ੋਰੂਮ ਬਹੁਤ ਵਧੀਆ, ਬੰਟੀ ਭਾਜੀ ਆਪਣੇ ਜੱਸਾ ਭਾਜੀ ਖੋਲ੍ਹਦੇ, ਸ਼ੋਰੂਮ ਵਧੀਆ ਚੱਲ ਰਿਹਾ। ਵਧੀਆ ਅੱਜ ਉਹਨਾਂ ਨੇ ਕੀਤਾ, ਉਦਘਾਟਨ ਕੀਤਾ। ਚਲੋ ਬਾਬੇ ਦੀ ਕਿਰਪਾ ਨਾਲ ਵਧੀਆ ਇਹ ਕਹਿੰਦੇ ਚੱਲੇ। ਇਹਨਾਂ ਨੇ ਬਹੁਤ ਬਹੁਤ ਮੁਬਾਰਕਾਂ, ਠੀਕ ਹੈ, ਰਾਤ ਦਿਨ ਦੋ ਚੌਗੁਣੀ ਤਰੱਕੀ ਕਰਨ।